ਮੈਂ ਸਾਲਾ ਮੈਂ ਡਰੱਗ ਦਾਰੂ ਕੋਈ ਚੱਕਰ ਨਹੀਂ, ਜੇਲ੍ਹ ਦੇ ਵਿੱਚ ਇੰਨੇ ਮੈਂ ਤਾਂ ਸੋਬਰ ਹੈ। ਐਪਲ ਦਿੰਦੇ ਆ, ਸੰਤਰਾ ਦਿੰਦੇ ਆ, ਫੂਡ ਦਿੰਦੇ ਆ, ਉਹ ਅਸੀਂ ਖਾ ਲੈਂਦੇ ਆ, ਕੌਫੀ ਚਾਹ ਜੋ ਵੀ ਹੈਗਾ। ਫਿਰ ਹੁਣ ਵੀ ਨਸ਼ਾ ਪਤਾ ਕਿੱਥੋਂ ਹੋ ਗਿਆ, ਭੈਣ ਦੀ ਮਾਰੀ ਬੋਦੀ ਤੇਰੀ, ਸ਼ਟ the fuck up. ਤੇ ਉਹ ਕਹਿੰਦਾ ਵੀ ਉਹਨੇ ਦੇਖ ਲਿਆ ਕਿਤੇ, ਕਹਿੰਦਾ ਚਲੋ ਜੀ ਚਲੋ ਜੀ, ਜਿਹਨੇ ਕੰਮ ਸ਼ੁਰੂ ਕੀਤਾ ਲੜਾਈ, ਉਹ ਬੰਦਾ ਬਾਹਰ। ਇਹ ਸ਼ੁਰੂ ਕਰਨ ਵਾਲਾ ਬੰਦਾ ਨਾ ਹਮੇਸ਼ਾ ਬਾਹਰ ਹੀ ਹੁੰਦਾ, ਤੇ ਜਿਹੜਾ ਬੰਦਾ ਭੈਣ ਦੀ ਫੁੱਦੀ ਆ ਵਾ ਕਲੰਨ ਮੇਰੇ ਵਰਗਾ, ਜਿਹਨੇ ਅੰਤ ਕਰਨਾ, ਤੇ ਤੂੰ ਤਾਂ ਸ਼ੁਰੂ ਕੀਤਾ ਵੀ ਹੁਣ ਆ ਜਾ, ਆਇਆ ਖੜ ਜਾ, ਖੜ ਤਾਂ ਜਾ, ਇੱਕ ਵਾਰੀ ਖੜ ਜਾ ਵੀਰੇ, ਲਵ you. ਤੇ ਮੁੜ ਕੇ ਫਿਰ ਜੱਟ ਹੋਏ ਅੰਦਰ, ਤੇ ਮਾਂ ਮੇਰੇ ਬ- ਅੰਦਰ ਵੀ ਕਾਹਦਾ ਸਾਲਾ ਹਨੇਰ ਕੋਠੜੀ ਚ ਪਾੜਤਾ ਮੈਨੂੰ। ਓਕੇ, ਉਹ ਜਦੋਂ ਤਿਹਾੜ ਜੇ ਆ ਪਲੇਟ ਜੀ ਆ ਜਾਂਦੀ ਆ, ਆਹ ਚੱਕੋ, ਫੱਕ you. ਤੇ ਮਾਂ ਦੀ ਮਾਰੀ ਫੁੱਦੀ, ਜਿਹੜੇ ਇੰਗਲੈਂਡ ਦੇ ਸਿਟੀਜ਼ਨ ਆ, ਮੈਂ ਉਹਨਾਂ ਨੂੰ ਵੀ ਗਾਲਾਂ ਅੱਜ ਕੱਢ ਕੱਢਣੀਆਂ। ਫੁੱਦੀ ਤੁਸੀਂ ਆਪਦੇ ਆਪ ਨੂੰ ਸਪੈਸ਼ਲ ਨਾ ਸਮਝੋ, ਤੁਸੀਂ ਘੂਸੇ ਆ, ਘੂਸੇ ਨੰਬਰ ਵਨ। ਤੇ ਮੈਂ ਮੈਂ ਘੂਸਾ ਨੰਬਰ ਵਨ ਆ, ਅਮਰੀਕਨ ਸਿਟੀਜ਼ਨ। ਅਸੀਂ ਪੰਜ ਚਾਰ ਕੰਟਰੀ ਯਾਰ, ਕੀ ਕੀ ਸਿਆਪਾ ਤੁਹਾਨੂੰ ਕਿਹਾ, ਤੁਹਾਡੀ ਮਾਂ ਦੀ ਮਾਰੀ ਫੁੱਦੀ ਸਾਰਿਆਂ ਦੀ। ਆਸਟ੍ਰੇਲੀਆ ਵਾਲਾ ਸੀ ਤਾਂ ਦੋ ਚਾਰ ਹੋਰ ਕੰਟਰੀ। ਤੁਸੀਂ ਕਿਉਂ ਆਪਾਂ ਸਾਰੇ ਇਕੱਠੇ ਹੋ ਕੇ ਯੂਨੀਅਨ ਇੱਕ ਬਣਾਈਏ, ਆਪਾਂ ਪੁੱਛੀਏ ਸਾਰੀਆਂ ਗੌਰਮੈਂਟਾਂ ਨੂੰ ਪੁੱਛੀਏ ਵੀ ਤੁਸੀਂ ਆਪਦੀ ਮਾਂ ਚਲਾਉਣੋਂ ਹਟਣਾ ਕਿ ਨਹੀਂ ਹਟਣਾ। ਸਾਡੀ ਸਾਡੀ ਮਨੀ ਆ, ਸਾਡੀ ਟੈਕਸ ਪੇਅਰ ਮਨੀ ਆ, ਸਾਨੂੰ ਪੁੱਛਿਆ ਕਰੋ ਵੀ ਕਿੱਥੇ ਪੈਸੇ ਖਰਚਣੇ, ਨਹੀਂ ਤਾਂ ਮਾਂ ਚੋਦ ਕੇ ਰੱਖ ਦੇਵਾਂਗੇ, ਘੜੀਸ ਕੇ ਲੈ ਕੇ ਆਵਾਂਗੇ। ਮੈਂ ਤਾਂ ਬਾਈਡਨ ਨੂੰ ਮੇਰਾ ਜੀ ਕਰਦਾ ਹੁਣੇ ਘੜੀਸ ਕੇ ਲੈ ਕੇ ਆਵਾਂ ਵਾਈਟ ਹਾਊਸ ਦੇ ਵਿੱਚੋਂ। ਬਾਈਡਨ ਦੀ ਮਾਂ ਦੀ ਮਾਰੀ ਫੁੱਦੀ, ਫੱਕ ਬਾਈਡਨ। ਇਹ ਚੱਕਰ ਇੱਕ ਇੱਕ ਮੂੰਹ ਤੇ ਲੱਭਦੇ ਚ- ਉਹ ਤਾਂ ਮਾਰਸ ਪਲੈਨਟ ਤੇ ਲੱਭੀ ਜਾਂਦੇ, ਪਤਾ ਨਹੀਂ ਕੀ ਕੀ ਲੱਭੀ ਜਾਂਦੇ। ਲੰਨ ਮੇਰਾ ਲੱਭ ਲਓ ਇੱਥੇ ਇੱਥੇ ਆ, ਇੱਥੇ ਆ, ਕਈ ਵਾਰੀ ਖੜਾ ਹੋ ਜਾਂਦਾ, ਕਈ ਵਾਰੀ ਸੌ ਜਾਂਦਾ। ਭੈਣ ਦੇ ਲੌੜਿਓ, ਤੁਸੀਂ ਆਪਦੇ ਆਪਦੇ ਕੰਟਰੀ ਦਾ ਇੱਕ ਇੱਕ ਮੂੰਹ ਤੇ ਲੱਭਦੇ ਚ- ਉਹ ਤਾਂ ਮਾਰਸ ਪਲੈਨਟ ਤੇ ਲੱਭੀ ਜਾਂਦੇ, ਪਤਾ ਨਹੀਂ ਕੀ ਕੀ ਲੱਭੀ ਜਾਂਦੇ। ਲੰਨ ਮੇਰਾ ਲੱਭ ਲਓ ਇੱਥੇ ਇੱਥੇ ਆ, ਇੱਥੇ ਆ, ਕਈ ਵਾਰੀ ਖੜਾ ਹੋ ਜਾਂਦਾ, ਕਈ ਵਾਰੀ ਸੌ ਜਾਂਦਾ। ਭੈਣ ਦੇ ਲੌੜਿਓ, ਤੁਸੀਂ ਆਪਦੇ ਆਪਦੇ ਕੰਟਰੀ ਦਾ ਤੁਸੀਂ ਰਿਸਰਚ, ਇੰਨੀ ਰਿਸਰਚ ਨਹੀਂ ਚਾਹੀਦੀ ਸਾਨੂੰ। ਆ ਜੋੜੇ ਹੱਥ, ਨਹੀਂ ਤਾਂ ਫਿਰ ਗੋਲੀ ਵੱਜੂਗੀ।
Do you understand? I'm very serious. ਨਹੀਂ ਤਾਂ ਫਿਰ ਗੋਲੀ ਵੱਜੂਗੀ। Yeah, that's what I said. ਹੁਣ ਇਹ ਗੱਲ ਕਰਕੇ ਮੈਨੂੰ ਚੱਕ ਕੇ ਅੰਦਰ ਕਰ ਦਿਓ, ਚਲੋ ਜੀ ਫੈਡਰਲ ਜੇਲ੍ਹ ਚ, ਚਲੋ ਜੀ ਉੱਥੇ, ਚਲੋ ਜੀ ਉੱਥੇ। ਤੁਹਾਡੀ ਮਾਂ ਦਾ ਛੋਲਾ ਨਹੀਂ ਮਾਰਿਆ। ਮੈਂ ਜੇਲ੍ਹ ਚ, ਮੈਂ ਜੇਲ੍ਹ ਦੇ ਵਿੱਚ ਵੀ ਮੇਰੇ ਕੋਲ ਲੜਾਈ ਕਰ ਹੋ ਗਈ। ਹਾਏ। ਕਹਿੰਦਾ ਤੂੰ ਜੇਲ੍ਹ ਜੋਗਾ ਵੀ ਹੈ ਨਹੀਂਗਾ, अंधेर कोठरी में डालने का है ਸਾਲਾ ਸੰਜੇ ਦੱਤ ਮਦਰਫਕਰ, ਫੱਕ you. Sanjay Dutt ਤੋਂ ਵੀ ਉੱਪਰ ਚੱਲ ਗਿਆ ਜੱਟ। ਮੈਨੂੰ ਤੇਈ।